ਮੈਂ ਜੀ ਦਰਸ਼ਨਾਂ ਵਾਸਤੇ ਆਉਣਾ ਜੀ, ਮੈਨੂੰ 20 ਸਾਲ ਹੋ ਗਏ ਲਗਾਤਾਰ ਇੱਥੇ ਆਉਂਦਿਆਂ ਨੂੰ। ਗੁਰੂ ਰਾਮਦਾਸ ਦੀ ਕਿਰਪਾ ਮੇਰੇ ਤੇ। ਮੇਰੇ ਲੱਕ ਤੇ ਸੱਟ ਲੱਗ ਗਈ ਸੀ ਤੇ ਮੈਂ ਰਾਜੀ ਇੱਥੋਂ ਦੁੱਖ ਭੰਜਣੀ ਬੇਰੀ ਥੱਲੋਂ ਹੋਇਆ। ਇੱਥੇ ਮੈਂ ਰੋਜ਼ ਆਉਣਾ ਬਰਤਨਾਂ ਦੀ ਸੇਵਾ ਦੇ ਪੱਟੀਓਂ। ਮੇਰਾ ਪਿੰਡ ਉੱਬੋਕੇ ਆ। ਬਹੁਤ ਬਹੁਤ ਕਿਰਪਾ ਵਾ ਤੇ ਬਹੁਤ ਬਹੁਤ ਵਧਾਈਆਂ ਵਿਸਾਖੀ ਦੀਆਂ ਸਾਰੀ ਸਾਧ ਸੰਗਤ ਨੂੰ, ਆਇਆਂ ਨੂੰ ਜੀ ਆਇਆਂ। ਖਾਲਸਾ ਵਾਹਿਗੁਰੂ ਜੀ ਕੇ ਫਤਿਹ, ਵਾਹਿਗੁਰੂ ਜੀ ਕੇ ਫਤਿਹ।
ਅਸੀਂ ਸ੍ਰੀ ਦਰਬਾਰ ਸਾਹਿਬ amritsar ਦਰਸ਼ਨ ਕਰਨ ਲਈ ਆਏ ਜੀ। 1699 ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਸਾਨੂੰ ਅੰਮ੍ਰਿਤ ਛਕਾਇਆ ਸੀਗਾ। ਉੱਥੋਂ ਹੀ ਦਾਤ ਬਖਸ਼ੀ, ਅੱਜ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੱਲੀ ਆ ਰਹੀ ਹੈ ਤੇ ਸਭ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਅੰਮ੍ਰਿਤ ਸੰਚਾਰ ਵੀ ਹੁੰਦਾ ਉੱਥੇ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਨੰਦਪੁਰ ਸਾਹਿਬ ਵੀ ਹੁੰਦਾ ਵਾ। ਬਹੁਤ ਹੁੰਮ ਹੁਮਾ ਕੇ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ, ਬਹੁਤ ਦੂਰੋਂ ਦੂਰਾਂ ਤੋਂ ਆਉਂਦੀਆਂ ਨੇ।
Vaisakhi ਦੇ ਉਪਲਕਸ਼ ਅਸੀਂ ਘਰ ਦੇ 10 ਮੈਂਬਰ ਆਏ ਹਾਂ ਜੀ। ਬਹੁਤ ਆਨੰਦ ਲੈ ਰਹੇ ਹਾਂ ਵਿਸਾਖੀ ਦੇ ਤਿਉਹਾਰ ਦਾ ਜੀ। ਸੰਗਤਾਂ ਬਹੁਤ ਹੁੰਮ ਹੁਮਾ ਕੇ ਆਈਆਂ ਜੀ, ਤੋਂ ਬਹੁਤ ਇਸ਼ਨਾਨ ਕੀਤਾ ਹੈ, ਮੱਥਾ ਟੇਕਿਆ ਗੁਰੂ ਘਰ ਜੀ। ਬਹੁਤ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ ਜੀ, ਬਹੁਤ ਆਨੰਦ ਆ ਰਿਹਾ ਜੀ।
ਔਰ ਸਾਡੇ ਅੱਜ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਦਿਵਸ ਸਾਜਿਆ ਸੀਗਾ। ਅਸੀਂ ਉਸ ਦੇ ਉਪਲਕਸ਼ 'ਚ ਇੱਥੇ ਆਏ ਹਾਂ ਮੱਥਾ ਟੇਕਣ ਵਾਸਤੇ। ਵਿਸਾਖੀ ਦਾ ਦਿਨ ਵੀ ਹੈ ਔਰ ਸੰਗਰਾਂਦ ਦਾ ਦਿਹਾੜਾ ਵੀ ਹੈ। ਅਸੀਂ ਆਪਣੇ ਪਰਿਵਾਰ ਸਮੇਤ ਆਏ ਹਾਂ। ਬਹੁਤ ਹੀ ਜ਼ਿਆਦਾ ਸੰਗਤ ਆਈ ਹੋਈ ਹੈ, ਹੁੰਮ ਹੁਮਾ ਕੇ ਬਹੁਤ ਰੌਣਕ ਲੱਗੀ ਹੋਈ ਹੈ। ਬਹੁਤ ਜ਼ਿਆਦਾ ਸੇਵਾ ਚੱਲ ਰਹੀ ਹੈ ਗੁਰੂ ਘਰ ਵਿੱਚ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਇੱਥੇ ਅਸੀਂ ਆਏ ਹਾਂ ਔਰ ਆਪਣਾ ਦਰਸ਼ਨ ਕੀਤੇ ਨੇ ਗੁਰੂ ਘਰ ਦੇ ਔਰ ਸੰਗਤਾਂ ਦੇ ਦਰਸ਼ਨ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।